ਮੇਰੇ ਹੱਥ ਦੇ ਵਿੱਚ ਪਾਕਿਸਤਾਨੀ ਰੁਪਈਏ, ਹਜ਼ਾਰ ਰੁਪਈਆ ਦਿੱਤਾ ਸੀਗਾ ਤੇ ਉਹਦੇ ਬਦਲੇ ਉਹਨਾਂ ਅਠਾਈ ਸੌ ਰੁਪਈਆ ਮੇਰੇ ਹੱਥ 'ਚ ਦਿੱਤਾ। ਵੇਖੋ ਤੁਸੀਂ ਕਿੰਨੇ ਵੱਡੇ ਵੱਡੇ ਨੋਟ ਆ, ਥੱਬਾ ਹੀ ਨੋਟਾਂ ਦਾ ਦੇ ਦਿੱਤਾ ਹੈ।
ਸਭ ਵਧੀਆ ਵੀਰੇ, ਸਭ ਠੀਕ।
ਨਾਮ ਕੀ ਹੈ ਜੀ ਤੁਹਾਡਾ?
ਉਸਮਾਨ ਅਲੀ ਵੀਰੇ।
ਸਮਾਨ ਅਲੀ, ਠੀਕ ਹੈ। ਤੇ ਮਿੱਤਰੋ, ਆ ਰਿਹਾ ਜੇ ਜਿੱਥੇ ਲਿਖਿਆ welcome to Pakistan, Pakistan ਆਉਣ ਵਾਲੀ ਸੰਗਤ ਨੂੰ ਜੀ ਆਇਆਂ ਆਖਦੇ। ਐਂਟਰ ਹੋ ਗਿਆ। ਪਿੱਛੇ ਮੇਰੇ ਰਹਿ ਗਿਆ ਆਪਣਾ ਹਿੰਦੁਸਤਾਨ ਤੇ ਇਧਰਲੀ ਸਾਈਡ ਰਹਿ ਗਿਆ Pakistan. ਵੈਰੀਫਿਕੇਸ਼ਨ ਹੈ ਉਹ ਕੰਪਲੀਟ ਕਰਨੀ ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਜਾਵਾਂਗੇ, ਬੱਸ ਆ ਜਾਏਗੀ। ਆਖਿਰਕਾਰ ਆਪਾਂ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਜੇ ਆ ਗਈ ਜ਼ੀਰੋ ਲਾਈਨ। ਉਹ ਇਧਰਲੀ ਸਾਈਡ ਹਿੰਦੁਸਤਾਨ ਆ, ਤੁਸੀਂ ਦੇਖੋ, ਤੇ ਆ ਦੂਸਰੀ ਸਾਈਡ ਹੈਗਾ ਵਾ Pakistan ਤੇ ਆ ਰਹੀ ਜੇ ਆ ਜ਼ੀਰੋ ਲਾਈਨ। ਮਿੱਤਰੋ, ਅੱਜ ਆਪਾਂ ਚੱਲੇ ਆ Pakistan ਤੇ ਆ ਤੁਸੀਂ ਦੇਖੋ ਵੀ ਡੇਰਾ ਬਾਬਾ ਨਾਨਕ ਦੀ ਬਿਲਡਿੰਗ ਕਿੰਨੀ ਸ਼ਾਨਦਾਰ ਹੈ। ਤੇ ਐਦਾਂ ਲੱਗਦਾ ਜਿਵੇਂ ਕੋਈ ਇੰਟਰਨੈਸ਼ਨਲ ਏਅਰਪੋਰਟ ਹੁੰਦਾ। ਆਪਾਂ Pakistan ਦੀ ਅਟਾਰੀ ਲਾਉਣ ਲੱਗੇ ਤੇ ਬਾਕੀ ਵੇਖਦੇ ਯਾਰ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਵਾ। ਇਨਕੁਆਇਰੀ ਤੇ ਵੈਰੀਫਿਕੇਸ਼ਨ ਤੇ ਬੜਾ ਟਾਈਮ ਲੱਗਦਾ, ਕਹਿੰਦੇ ਤਾਂ ਪੰਦਰਾਂ ਮਿੰਟ ਹੀ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਅੱਧਾ ਪੌਣਾ ਘੰਟਾ ਆਰਾਮ ਨਾਲ ਲੈ ਲੈਣਗੇ। ਡੋਰ ਹੈ ਨਾ, ਕਿੰਨਾ ਸੋਹਣਾ ਬਣਿਆ ਯਾਰ। ਆਹ ਦੇਖੋ ਤੁਸੀਂ ਸਫਾਈ ਵੇਖੋ ਵੀ ਕਿੰਨੀ। ਤੇ ਆਹ ਦੇਖੋ ਵੀ ਭਾਈ ਮਰਦਾਨਾ ਇਹ ਲੰਗਰ ਛਕਾਉਂਦਾ ਪਿਆ। ਹੁਣ ਆਪਾਂ ਜਾਣਾ ਕਿੱਧਰ ਏ ਇਹ ਨਹੀਂ ਹੁਣ ਮੈਨੂੰ ਪਤਾ, ਤੇ ਚਲੋ ਅੱਗੇ ਜਾ ਕੇ ਆਪਾਂ ਪੁੱਛਣੇ ਵੀ ਕਿੱਥੇ ਜਾਣਾ ਆਪਾਂ। ਤੇ ਚੈਕਿੰਗ ਦੇ ਦੌਰਾਨ ਤੁਹਾਡੇ ਕੋਲ ਕੋਈ pen drive, memory card, SIM ਵਗੈਰਾ ਜਾਂ ਫਿਰ ਕੋਈ ਤਿੱਖੀ ਧਾਤੂ ਤੁਹਾਡੇ ਕੋਲ ਪਹਿਲਾਂ ਹੀ ਹੈਗਾ ਤਾਂ ਤੁਸੀਂ ਨਾਲ ਲੈ ਕੇ ਜਾਓ, ਅਦਰਵਾਈਜ਼ ਜੇ ਚੈਕਿੰਗ ਦੇ ਦੌਰਾਨ ਉਹਨਾਂ ਫੜ ਲਿਆ ਤੇ ਫਿਰ ਤੁਹਾਨੂੰ ਫਿਰ ਵਾਪਸ ਦੁਬਾਰਾ ਉਹ ਜਿਹੜਾ ਸਮਾਨ ਉਹ ਜਮ੍ਹਾਂ ਕਰਾਉਣਾ ਪੈਣਾ। ਮਿੱਤਰੋ, ਆਏ ਕੋਰੀਡੋਰ। ਸਭ ਤੋਂ ਪਹਿਲਾਂ ਇੱਧਰ ਜਿੱਥੇ ਪੋਲਿੰਗ ਸੈਂਟਰ ਲਿਖਿਆ ਵਾ, ਇੱਥੇ ਤੁਹਾਡਾ ਪਾਸਪੋਰਟ ਚੈੱਕ ਹੁੰਦਾ ਵਾ ਤੇ ਬਾਅਦ ਵਿੱਚ ਪੋਲਿੰਗ ਬੂੰਦ ਪਿਆਈ ਜਾਂਦੀ, ਕਿਉਂਕਿ ਜਿਹੜਾ Pakistan ਹੈ ਉਹ ਪੋਲਿੰਗ ਰਹਿਤ ਨਹੀਂ ਹੈਗਾ ਨਾ, ਤੇ ਇਸ ਕਰਕੇ। ਤੇ ਬਾਅਦ ਵਿੱਚ ਤੁਹਾਨੂੰ ਇੱਧਰ ਦੀ ਜਾਣਾ ਪਵੇਗਾ ਸਿਕਿਉਰਿਟੀ ਵਾਸਤੇ। ਹੁਣ ਫਿਰ ਤੋਂ ਦੁਬਾਰਾ ਮੇਰੀ ਚੈਕਿੰਗ ਹੋਵੇਗੀ, ਕਿਉਂਕਿ ਮੈਂ ਇੱਕ ਵਾਰੀ ਬਾਹਰੋਂ ਹੋ ਕੇ ਆਇਆ ਸੀ ਨਾ। ਫਿਰ ਮਿੱਤਰੋ, ਚੈਕਿੰਗ ਤੋਂ ਬਾਅਦ ਹੁਣ ਇਮੀਗ੍ਰੇਸ਼ਨ ਕਾਊਂਟਰ ਆਹ ਤੁਸੀਂ ਦੇਖੋ ਵੀ ਐਂ ਲਾਈਨਾਂ ਹੀ ਲੱਗੀਆਂ ਇਮੀਗ੍ਰੇਸ਼ਨ ਕਾਊਂਟਰ ਦੀਆਂ। ਇੱਥੇ ਕਿਤੇ ਵੀ ਆਪਾਂ ਇਮੀਗ੍ਰੇਸ਼ਨ ਆਪਦੀ ਜਿਹੜੀ ਵੈਰੀਫਿਕੇਸ਼ਨ ਉਹ ਕੰਪਲੀਟ ਕਰਵਾਵਾਂਗੇ। ਮਿੱਤਰੋ, ਆਪਾਂ ਇਮੀਗ੍ਰੇਸ਼ਨ ਕਲੀਅਰ ਲਿੱਤਾ ਵਾ ਘਰ ਤੇ ਹੁਣ ਆਪਾਂ ਬਾਰਡਰ ਤੇ ਚੱਲੇ। ਵਲੋਗ ਨਾਲ ਇਵੇਂ ਬਣੇ ਰਹਿ ਜੇ, ਆਪਾਂ ਤੁਹਾਨੂੰ ਹੋਰ ਅੱਗੇ ਜਾ ਕੇ Pakistan ਦਾ ਜਿਹੜਾ Kartarpursahid ਹੈ ਉਹ ਵੀ ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਹਾਂਜੀ ਸੋਹਣਿਓ, ਆਪਾਂ ਗੱਡੀ ਦੇ ਵਿੱਚ ਗਏ ਹਾਂ ਬੈਠ ਤੇ ਆ ਤੁਸੀਂ ਆਸੇ-ਪਾਸੇ ਦਾ ਵਿਊ ਚੈੱਕ ਕਰੋ ਵੀ ਆਹ ਜਿਹੜੀ ਗੱਡੀ ਹੈ ਨਾ, ਇਹ ਆਪਾਂ ਨੂੰ ਛੱਡ ਕੇ ਜਾਵੇਗੀ ਜ਼ੀਰੋ ਲਾਈਨ ਤੇ, ਜਿੱਥੇ ਪਾਕ ਤੇ ਹਿੰਦ ਦਾ ਬਾਰਡਰ ਹੈ, ਉੱਥੇ ਇਹ ਗੱਡੀ ਆਪਾਂ ਨੂੰ ਛੱਡ ਦੇਗੀ ਤੇ ਉਦੋਂ ਬਾਅਦ ਵਿੱਚ ਅੱਗੇ ਬੱਸ ਆਵੇਗੀ Pakistan ਵਾਲਿਆਂ ਦੀ, ਉਹ ਆਪਾਂ ਨੂੰ ਅੱਗੇ ਲੈ ਕੇ ਜਾਵੇਗੀ। ਆਖਿਰਕਾਰ ਆਪਾਂ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਜੇ ਆ ਗਈ ਜ਼ੀਰੋ ਲਾਈਨ।
ਪਹਿਲੀ ਵਾਰੀ Pakistan ਦੇ ਵਿੱਚ ਐਂਟਰ ਹੋਣ ਲੱਗੇ। ਤੇ ਇੱਧਰਲੀ ਸਾਈਡ ਉਹ ਇੱਧਰਲੀ ਸਾਈਡ ਹਿੰਦੁਸਤਾਨ ਆ ਤੁਸੀਂ ਦੇਖੋ, ਤੇ ਆ ਦੂਸਰੀ ਸਾਈਡ ਹੈਗਾ ਵਾ Pakistan. ਤੇ ਆ ਰਹੀ ਜੇ ਆ ਜ਼ੀਰੋ ਲਾਈਨ, ਇਹਨੂੰ ਹੁਣ ਆਪਾਂ ਪਾਰ ਕਰਕੇ ਅੱਗੇ ਜਾਣਾ ਵਾ Pakistan. ਉਹ ਵੀ ਆ ਲਓ, ਇਹ ਆ ਆ ਮੇਰਾ ਪੈਰ ਆ ਗਿਆ ਜੀ Pakistan ਦੇ ਵਿੱਚ। ਤੁਸੀਂ ਦੇਖੋ ਵੀ ਹੁਣ ਮੈਂ Pakistan ਦੇ ਵਿੱਚ ਐਂਟਰ ਹੋ ਗਿਆ। ਪਿੱਛੇ ਮੇਰੇ ਰਹਿ ਗਿਆ ਆਪਣਾ ਹਿੰਦੁਸਤਾਨ ਤੇ ਇੱਧਰਲੀ ਸਾਈਡ ਰਹਿ ਗਿਆ Pakistan. ਐਜੂਕੇਸ਼ਨ ਹੈ ਉਹ ਕੰਪਲੀਟ ਕਰਨੀ ਤੇ ਇਸ ਤੋਂ ਬਾਅਦ ਫਿਰ ਆਪਾਂ ਅੱਗੇ ਜਾਵਾਂਗੇ, ਬੱਸ ਆ ਜਾਏਗੀ। ਹੋਰ ਸਰ ਜੀ ਉਧਰ ਆ ਗਏ ਜੀ?
उधर चले जाओ, गाड़ी आई वीडियो हमारी नहीं बनानी, ठीक है ना?
ਹਾਂਜੀ।
अपनी बनाओ वीडियो।
ਤੇ यहाँ पर ये जो ਸਟਾਪੇਜ ਹੈ? ਹਾਂਜੀ। ਤੇ ਮਿੱਤਰੋ, ਹੁਣ ਮੇਰੇ ਪਿੱਛੇ ਹੈਗਾ ਵਾ ਹਿੰਦੁਸਤਾਨ, ਮੈਂ ਆ ਗਿਆ ਵਾ Pakistan ਦੇ ਵਿੱਚ। ਆਪਣਾ ਸਵਾਗਤ ਕਰਦੀ ਪਈ ਏ। ਹੋਰ ਬਾਈ ਜੀ ਕੀ ਹਾਲ ਹੈ ਜੀ?
ਸਭ ਵਧੀਆ ਵੀਰੇ, ਸਭ ਠੀਕ ਹੈ ਜੀ।
ਹਾਂਜੀ। ਤੇ ਇਹ ਆਪਣੀ ਗੱਡੀ ਆਪਾਂ ਨੂੰ ਲੈ ਕੇ ਜਾਵੇਗੀ Kartarpursahib. ਹੋਰ ਬਾਈ ਜੀ ਕੀ ਹਾਲ ਹੈ ਜੀ?
ਸਭ ਵਧੀਆ ਵੀਰੇ, ਸਭ ਠੀਕ।
ਨਾਮ ਕੀ ਹੈ ਜੀ ਤੁਹਾਡਾ?
ਉਸਮਾਨ ਅਲੀ ਵੀਰੇ।
ਸਮਾਨ ਅਲੀ, ਠੀਕ ਹੈ। ਤੇ ਮਿੱਤਰੋ, ਆ ਰਿਹਾ ਜੇ ਜਿੱਥੇ ਲਿਖਿਆ welcome to Pakistan, Pakistan ਆਉਣ ਵਾਲੀ ਸੰਗਤ ਨੂੰ ਜੀ ਆਇਆਂ ਆਖਦੇ। ਬਾਈ ਇੱਥੇ ਦੋ ਰੋਕ ਨਹੀਂ ਸਕਦੇ? ਹਾਂ ਹਾਂਜੀ ਸੋਹਣਿਓ, ਆ ਚੈੱਕ ਕਰੋ welcome to Pakistan. ਹੁਣ ਆਪਾਂ ਚੱਲੇ ਆ Kartarpursahib. ਇਥੋਂ ਦਾ ਸੋਹਣਿਓ ਅੱਜ ਆਪਾਂ Pakistan ਦਾ ਪਾਣੀ ਪੀਣਾ ਹੈ ਤੇ ਨਾਲੇ ਆਪਾਂ ਫਿਰ ਗੁਰੂ ਘਰ ਦਾ ਲੰਗਰ ਖਾਵਾਂਗੇ। ਉਹ ਆ ਤੁਸੀਂ ਦੇਖੋ ਵੀ ਉਹ ਹਾਈ ਖੇਤ ਨੇ ਯਾਰ, ਉਹ ਹਾਈ ਸਭ ਕੁਝ, ਉਹ ਹਾਈ ਮਿੱਟੀ, ਉਹ ਹਾਈ ਹਵਾ, ਉਹ ਹਾਈ ਪਾਣੀ ਤੇ ਸਭ ਕੁਝ ਯਾਰ ਉਦਾਂ ਦਾ ਹੀ ਏ। ਬੰਦੇ ਵੀ ਉਦਾਂ ਦੇ, ਬੋਲੀ ਵੀ ਪੰਜਾਬੀ ਆਪਣੀ। ਹਾਂਜੀ। ਤੇ ਇੱਥੇ ਵੀਰੇ ਇੱਥੇ ਇਮੀਗ੍ਰੇਸ਼ਨ ਆ ਵਾ?
ਹਾਂਜੀ ਹਾਂਜੀ ਇੱਥੋਂ ਪਾਕਿਸਤਾਨੀ ਕਰੰਸੀ ਲੈਣੀ ਸ਼ੋਪਿੰਗ ਵਗੈਰਾ ਕਰਨ ਵਾਸਤੇ, ਵੱਧ ਜੇ ਤੇ ਵਾਪਸੀ ਵੀ ਹੋ ਜਾਏਗੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਠੀਕ ਆ, ਉੱਥੇ ਫੀਸ ਜਮ੍ਹਾਂ ਕਰਾਉਣੀ, ਅੱਗੇ ਇਮੀਗ੍ਰੇਸ਼ਨ ਵਾਲੇ ਇੱਥੇ।
ਇੱਥੇ ਉੱਤਰ ਜਾਈਏ ਜੀ।
ਹਾਂਜੀ।
ਹਾਂਜੀ ਮਿੱਤਰੋ, ਇੱਥੇ ਆ Pakistan ਇਮੀਗ੍ਰੇਸ਼ਨ ਆ ਗਈ ਜੀ। ਇੱਥੇ ਆਪਾਂ ਕਰੰਸੀ ਚੇਂਜ ਕਰਾਵਾਂਗੇ, ਪਾਕਿਸਤਾਨੀ ਰੁਪਈਏ ਲਵਾਂਗੇ ਤੇ ਬਾਅਦ ਵਿੱਚ ਉੱਥੇ ਜਿਹੜੀ ਫੀਸ ਜਮ੍ਹਾਂ ਕਰਾ ਕੇ ਤੇ ਅੱਗੇ ਚਲੇ ਜਾਵਾਂਗੇ। ਤੇ ਮਿੱਤਰੋ, ਆਹ ਜਿਹੜਾ ਤੁਸੀਂ ਮੇਰੇ ਹੱਥ 'ਚ ਵੇਖਦੇ ਪਏ ਜੇ, ਇਹ ਵੀਹ ਡਾਲਰ ਅਮਰੀਕਾ ਦਾ, ਯੂ ਐਸ ਏ ਦਾ। ਤੇ ਇੱਥੋਂ ਤੁਸੀਂ ਡਾਲਰ ਐਕਸਚੇਂਜ, ਯਾਨੀ ਕਿ ਯਾਰ ਜਿਹੜਾ ਤੁਹਾਡੇ ਕੋਲ ਇੰਡੀਅਨ ਕਰੰਸੀ ਹੈ ਉਹਨੂੰ ਤੁਸੀਂ ਡਾਲਰ ਵਿੱਚ ਵੀ ਐਕਸਚੇਂਜ ਕਰਾ ਸਕਦੇ। ਜਿਹੜਾ ਡਾਲਰ ਇਹ ਤਾਂ ਮੈਂ ਪਹਿਲਾਂ ਹੀ ਲੈ ਲਿਆ ਸੀਗਾ ਆਪਣੇ ਫਿਰੋਜ਼ਪੁਰ ਸ਼ਹਿਰ ਤੋਂ ਹੀ, ਤੇ ਪਾਕਿਸਤਾਨੀ ਕਰੰਸੀ ਆਪਾਂ ਇੱਥੋਂ ਲੈਣੀ ਵਾ, ਇੱਥੋਂ ਲੈ ਕੇ ਤੇ ਫਿਰ ਅੱਗੇ ਜਾਣਾ ਵਾ। ਆਪਦੀ ਕਰੰਸੀ ਉਹ ਚੇਂਜ ਕਰਾ ਲਈ। ਆਹ ਤੁਸੀਂ ਦੇਖੋ ਮੇਰੇ ਹੱਥ ਦੇ ਵਿੱਚ ਪਾਕਿਸਤਾਨੀ ਰੁਪਈਏ, ਹਜ਼ਾਰ ਰੁਪਈਆ ਦਿੱਤਾ ਸੀਗਾ ਤੇ ਉਹਦੇ ਬਦਲੇ ਉਹਨਾਂ ਅਠਾਈ ਸੌ ਰੁਪਈਆ ਮੇਰੇ ਹੱਥ 'ਚ ਦਿੱਤਾ। ਵੇਖੋ ਤੁਸੀਂ ਕਿੰਨੇ ਵੱਡੇ ਵੱਡੇ ਨੋਟ ਆ, ਥੱਬਾ ਹੀ ਨੋਟਾਂ ਦਾ ਦੇ ਦਿੱਤਾ। ਇਹਨੇ ਉਹ ਕੰਪਲੀਟ ਹੋ ਗਈ ਏ। ਤੇ ਮੈਨੂੰ ਦਿੱਤਾ ਵਾ ਇੱਕ ਆ ਜਿਹੜਾ ਆ ਜਿਹਦੇ ਤੇ ਲਿਖਿਆ ਵਾ ਦਰਬਾਰ ਸਾਹਿਬ ਕਰਤਾਰਪੁਰ ਯਾਤਰਾ। ਤੇ ਆਪਣੇ ਗਲ ਦੇ ਵਿੱਚ ਹੀ ਰਹਿਣਾ ਬਹੁਤ ਜ਼ਰੂਰੀ ਹੈ, ਇੱਥੋਂ ਪਤਾ ਲੱਗਦਾ ਵੀ ਆਪਾਂ ਸ਼ਰਧਾਲੂ ਆ। ਆਪਣੀ ਗੱਡੀ ਆ ਗਈ ਜੇ ਬੱਸ, ਹੁਣ ਇਹ ਆਪਾਂ ਨੂੰ ਦਰਬਾਰ ਸਾਹਿਬ ਕਰਤਾਰਪੁਰ ਵਿਖੇ ਇਹ ਲੈ ਕੇ ਜਾਵੇਗੀ ਗੱਡੀ ਆਪਣੀ। ਹੋਰ ਤੇ ਚਲੋ ਫਿਰ ਹੁਣ ਆ ਦੇਖੋ ਵੀ ਉਧਰੋਂ ਸੰਗਤਾਂ ਆਉਂਦੀਆਂ ਪਈਆਂ ਤੇ ਮੈਂ ਹਾਲੇ ਜਾਣਾ, ਮੈਂ ਬਹੁਤ ਜ਼ਿਆਦਾ ਲੇਟ ਹੋ ਗਿਆ। ਤੇ ਮਿੱਤਰੋ, ਆ ਵੇਖੋ ਤੁਸੀਂ, ਆਪਾਂ Pakistan ਵਾਲੀ ਬੱਸ ਦੇ ਵਿੱਚ ਖੜੋ ਗਏ, ਬੈਠਾ ਤਾਂ ਨਹੀਂ ਗਾ ਮੈਂ। ਤੇ ਸਾਰੀਆਂ ਸੰਗਤਾਂ ਉਧਰ ਗਈਆਂ ਜਿਵੇਂ ਤੇ ਕੱਲਾ ਸਿਰਫ ਮੈਂ ਕੱਲਾ ਆ, ਮੈਂ ਸਿਰਫ ਕੱਲਾ ਹੀ ਚੱਲਿਆ ਮੇਰੇ ਵਾਸਤੇ।
ਕੱਲਾ ਭਾਈ ਕੱਲਾ ਹੈ।
ਬਈ ਕਦੋਂ ਵਾਪਸ ਆਏਗੀ ਬੱਸ?
ਜਦੋਂ ਮਰਜ਼ੀ ਆ ਜੀ ਵੀਰੇ, ਤੂੰ ਦਰਸ਼ਨ ਕਰਨੇ ਨੇ ਕਰਕੇ ਆ ਸਕੂਨ ਨਾਲ, ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਆ।
ਹਾਂ ਹਾਂਜੀ ਹਾਂ ਹਾਂਜੀ।
ਹਾਂਜੀ।
ਤੇ ਬਾਈ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸ਼ਾਹਦ,
ਸ਼ਾਹਦ। ਫੁੱਲ ਨੇਮ?
ਇਸਲਾਮ ਸ਼ਾਹਦ।
ਇਸਲਾਮ ਸ਼ਾਹਿਦ ਹੈ ਜੀ ਆਪਣਾ ਭਾਈ। Pakistan ਦਾ ਵਿਊ ਤੇ ਆ Pakistan ਦੇ ਆਪਣੇ ਭਰਾ ਭਰਾ ਹੀ ਬੈਠੇ ਨੇ। ਤੇ ਆਹ ਵੇਖੋ, ਬੜਾ ਵਧੀਆ ਯਾਰ, ਕੋਈ ਫਰਕ ਨਹੀਂ ਹੈਗਾ।
YouTube channel ਹੈ ਭਾਈ ਤੇਰਾ?
ਹਾਂਜੀ, Teji Travel.
ਕਿਹੜੇ ਨਾਂ ਤੇ? ਕਿਤਨੇ?
ਤੇ ਸੋਹਣਿਓ, ਆਹ ਤੁਸੀਂ ਦੇਖੋ ਵੀ ਕੋਈ ਫਰਕ ਨਹੀਂ ਹੈਗਾ ਯਾਰ ਉਧਰ ਵਾਲੇ ਪੰਜਾਬ ਦੇ ਵਿੱਚ ਤੇ ਲਹਿੰਦੇ ਪੰਜਾਬ ਦੇ ਵਿੱਚ ਹੈ ਜੇ। ਇਸ ਟਾਈਮ ਆਪਾਂ ਲਹਿੰਦੇ ਪੰਜਾਬ ਦੇ ਵਿੱਚ ਆ, ਬੱਦਲ ਵੇਖੋ ਤੁਸੀਂ ਤੇ ਆ ਸੋਹਣੀ ਜਿਹੀ ਸੜਕ ਏ। ਤੇ ਇੱਧਰ ਵੇਖੋ ਵੀ, ਆਹ ਦੇਖੋ ਹੈਂ, ਬਹੁਤ ਕਿਆ ਵਾ ਬਾਈ।
ਉਹਦੇ ਨਾਲ ਖੁਦ ਲੱਗਾ ਹੈ।
ਹਾਂ, ਤੇ ਆ ਬੱਸ ਵੇਖੋ ਯਾਰ, ਸਿਰਫ ਮੇਰੇ ਇਕੱਲੇ ਵਾਸਤੇ ਆਈ ਬੱਸ, ਬਾਕੀ ਸਾਰੀਆਂ ਸਵਾਰੀਆਂ ਉਤਰ ਗਈਆਂ, ਉਹ ਵਾਪਸ ਘਰੇ ਚੱਲੇ ਤੇ ਮੈਂ ਇੱਧਰ ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਚੱਲਿਆ।
ਆ ਰਾਵੀ, ਰਾਵੀ ਦਰਿਆ,
ਤੇ ਹਾਂਜੀ, ਅੱਛਾ ਹਾਂਜੀ, ਰਾਵੀ ਦਰਿਆ ਵੀ ਆ ਗਿਆ ਮਿੱਤਰੋ, ਜਿਹੜਾ ਆਪਣੇ ਪਠਾਨਕੋਟ ਤੋਂ ਬਾਅਦ ਵਿੱਚ Pakistan ਦੇ ਵਿੱਚ ਐਂਟਰ ਹੁੰਦਾ। ਤੇ ਆਹ ਦੇਖੋ ਤੁਸੀਂ ਸੋਹਣਿਓ, ਆਹ ਰਾਵੀ ਦਰਿਆ ਆ ਗਿਆ ਜੀ। ਇਹ ਆ ਲਓ, ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ। ਉਹ ਬਈ ਪਹਾੜੀਆਂ ਕਿਹੜੀਆਂ ਆ ਗਈਆਂ ਨੇ?
ਉਹ ਜੰਮੂ ਦੀਆਂ ਪਹਾੜੀਆਂ।
ਅੱਛਾ ਜੰਮੂ, ਠੀਕ, ਪਠਾਨਕੋਟ ਜੰਮੂ। ਆ ਕਰੋ ਚੈੱਕ ਫਿਰ ਹੈ, ਆ Pakistan ਦਾ ਫਲੈਗ ਝੂਲਣ ਡਿਆ ਜੀ ਹੈ। ਥੱਲੇ ਆ ਜਿਹੜੀ ਦਰਬਾਰ ਸਾਹਿਬ ਦੀ ਛੋਟੀ ਜੀ ਇਮੀਗ੍ਰੇਸ਼ਨ, ਯਾਨੀ ਕਿ ਚੈਕਿੰਗ ਪੋਸਟ, ਚੈੱਕ ਪੋਸਟ ਵੀ ਬੋਲ ਸਕਦੇ ਵੀ ਇੱਥੇ ਥੋੜੀ ਜਿਹੀ ਚੈਕਿੰਗ ਹੋਏਗੀ। ਤੇ ਆਸੇ-ਪਾਸੇ ਦਾ ਵਿਊ ਦੇਖੋ ਵੀ ਕਿੰਨਾ ਘੈਂਟ ਆ। ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਆਪਣੇ ਗੁਰੂ ਨਾਨਕ ਪਾਤਸ਼ਾਹ ਨੇ ਆਖਰੀ ਦਿਨ ਇੱਥੇ ਕਰਤਾਰਪੁਰ ਸਾਹਿਬ ਵਿਖੇ ਹਨਾ ਇੱਥੇ ਬਤੀਤ ਕੀਤੇ ਸੀ। ਤੇ ਆਹ ਉਹ ਖੇਤਾਂ ਦੇ ਵਿੱਚ ਆਖਰੀ ਟਾਈਮ ਦੇ ਵਿੱਚ ਖੇਤੀ ਕੀਤੀ ਸੀਗੀ। ਹਾਂਜੀ, ਤੇ ਡਿਉਢੀ ਡਿਉਢੀ ਤੋਂ ਵੜਦੇ ਇੱਧਰ ਸੱਜੇ ਹੱਥ ਆ ਜੋੜਾ ਘਰ ਏ, ਇੱਥੇ ਜੋੜਾ ਜਮ੍ਹਾਂ ਕਰਾ ਕੇ ਤੇ ਆਪਾਂ ਨੂੰ ਮਿੱਤਰੋ ਆ ਮਿਲ ਗਿਆ ਜੀ ਟੋਕਨ।
C sixty three Global Noble. ਹਾਂਜੀ, ਠੀਕ ਹੈ ਜੀ, ਓਕੇ ਜੀ, thank you. ਹੁਣ ਕਿੱਧਰ ਜਾਣਾ ਜੀ?
ਜੀ ਸਿੱਧੇ ਦਰਬਾਰ ਸਾਹਿਬ ਚਲੇ ਜਾਓ ਤੁਸੀਂ।
ਤੇ ਦਰਬਾਰ ਸਾਹਿਬ ਜੋੜਾ ਜਮ੍ਹਾਂ ਕਰਾ ਦਿੱਤਾ ਤੇ ਆਪਾਂ ਨੂੰ ਟੋਕਨ ਮਿਲ ਗਿਆ, ਇਹਨੂੰ ਪਾ ਲਈਏ ਆਪਾਂ ਜੇਬ ਦੇ ਵਿੱਚ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਆਖਰਕਾਰ ਉਸ ਧਰਤੀ ਤੇ ਪੈਰ ਪਾ ਦਿੱਤੇ ਨੇ ਹਨਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਖਰੀ ਟਾਈਮ ਇੱਥੇ ਬਤੀਤ ਕੀਤਾ ਸੀਗਾ ਹਨਾ। ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਜਾਣਾ, ਉੱਥੋਂ ਦਰਸ਼ਨ ਕਰਕੇ ਤੇ ਫਿਰ ਆਪਾਂ ਆਪਾਂ ਮਿੱਤਰੋ ਲੰਗਰ ਹਾਲ ਦੇ ਵਿੱਚ ਲੰਗਰ ਖਾਵਾਂਗੇ, ਕਿਉਂਕਿ Pakistan ਦਾ ਪਾਣੀ ਤਾਂ ਮੈਂ ਲਿਆ ਪੀ ਹਨਾ। ਹੁਣ ਆਪਾਂ ਅੱਜ Pakistan ਦੀ ਰੋਟੀ ਖਾਣ ਲੱਗੇ ਤੇ ਟਾਈਮ ਮੇਰੇ ਕੋਲ ਬਾਹਲਾ ਹੀ ਜ਼ਿਆਦਾ ਘੱਟ ਏ। ਹਾਂ, ਵਿਊ ਚੈੱਕ ਕਰ ਲਓ ਸੋਹਣਿਓ ਵੀ ਕਿੰਨਾ ਵਧੀਆ ਹੈ, ਵਾਈਟ ਵਾਈਟ ਮਾਰਬਲ ਲੱਗਾ ਹੋਇਆ ਤੇ ਰਾਤ ਨੂੰ ਯਾਰ ਬੜਾ ਵਧੀਆ ਵਿਊ ਆਉਂਦਾ ਹੋਣਾ ਵਾ। ਆਪਾਂ ਲੰਗਰ ਛਕਣ ਲੱਗੇ। ਆਹ ਤੁਸੀਂ ਦੇਖੋ ਵੀ ਥੋੜੇ ਚਾਵਲ ਪਾ ਦਿੱਤੇ ਬਾਈ ਨੇ ਤੇ ਆਹ ਆ ਗਿਆ ਜੀ ਦਾਲਾ ਵਾਹਿਗੁਰੂ। ਇਹ ਮਿੱਤਰੋ Pakistan ਦਾ ਲੰਗਰ ਜੇ। ਹਾਂਜੀ, ਪਹਿਲਾਂ ਤਾਂ ਉਸ ਖੂਹ ਦੇ ਦਰਸ਼ਨ ਕਰਨੇ ਨੇ ਜਿੱਥੇ ਵੀ ਕਹਿੰਦੇ ਵੀ ਅੱਜ ਵੀ ਉਹ ਬੰਬ ਰੱਖਿਆ ਹੋਇਆ ਜਿਹੜਾ। ਇਹ ਹੈਗਾ ਜੀ ਦਰਬਾਰ ਸਾਹਿਬ ਤੇ ਦਰਬਾਰ ਸਾਹਿਬ ਦੇ ਨਾਲ ਇੱਧਰ ਹੈਗਾ ਜੀ ਖੂਹ ਸਾਹਿਬ। ਆਇਓ ਫਿਰ ਸੰਗਤੋ, ਆਪਾਂ ਤੁਹਾਨੂੰ ਖੂਹ ਸਾਹਿਬ ਦੇ ਦਰਸ਼ਨ ਕਰਾਈਏ। ਤੇ ਆਹ ਦੇਖ ਲਓ ਤੁਸੀਂ ਵੀ ਇਹ ਖੂਹ ਸਾਹਿਬ ਕੋਈ ਘੱਟ ਤੋਂ ਘੱਟ ਤੀਹ ਜਾਂ ਪੈਂਤੀ ਫੁੱਟ ਹੀ ਡੂੰਘਾ ਹੋਣਾ ਵਾ ਤੇ ਇਹਦਾ ਜਿਹੜਾ ਜਲ ਏ ਸੰਗਤ ਆਪਦੇ ਨਾਲ ਘਰੇ ਵੀ ਲੈ ਕੇ ਜਾਂਦੀ। ਤੇ ਇਸ ਖੂਹ ਸਾਹਿਬ ਦੇ ਕਾਰਨ ਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਆਪਦੇ ਖੇਤਾਂ ਨੂੰ ਪਾਣੀ ਦਿੰਦੇ ਹੁੰਦੇ ਸੀਗੇ। ਤੇ ਇਸ ਖੂਹ ਸਾਹਿਬ ਦੇ ਨਾਲ ਹੀ ਉਹ ਬੰਬ ਵੀ ਪਿਆ ਵੀ ਜਿਹੜਾ ਆਪਣੇ ਭਾਰਤੀ ਹਵਾਈ ਸੈਨਾ ਨੇ ਸੱਟਿਆ ਸੀਗਾ। ਤੇ ਆਹ ਕਰੋ ਦਰਸ਼ਨ ਫਿਰ ਉਸ ਬੰਬ ਦੇ ਵੀ ਜਿਹੜਾ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਆਪਣੇ ਭਾਰਤੀ ਸੈਨਾ ਨੇ ਇਹ ਸ਼੍ਰੀ Kartarpursahid ਸੱਟਿਆ ਸੀਗਾ। ਤੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸਦਕਾ ਦੇ ਨਾਲ ਵੀ ਇਹ ਜਿਹੜਾ ਬੰਬ ਨਾ ਮਿੱਤਰੋ ਵੀ ਇਹ ਖੂਹ ਸਾਹਿਬ ਨੇ ਆਪਦੇ ਅੰਦਰ ਸੰਭਾਲਿਆ ਸੀਗਾ ਵੀ ਜਿਹਦੇ ਕਰਕੇ ਨਾ ਵੀ ਇਹ ਦਰਬਾਰ ਸਾਹਿਬ ਦੀ ਜਿਹੜੀ ਬਿਲਡਿੰਗ ਸੀਗੀ ਤੇ ਹੋਰ ਆਸੇ ਪਾਸੇ ਦਾ ਨੁਕਸਾਨ ਹੋਣੋਂ ਬਚ ਗਿਆ ਸੀ। ਤੇ ਬਾਕੀ ਆਹ ਸਾਰਾ ਇਤਿਹਾਸ ਲਿਖਿਆ ਜਿਹੜਾ ਪੰਜਾਬੀ ਦੇ ਵਿੱਚ ਵੀ, ਉਰਦੂ ਦੇ ਵਿੱਚ ਵੀ ਤੇ ਇੰਗਲਿਸ਼ ਦੇ ਵਿੱਚ ਵੀ ਲਿਖਿਆ। ਹੁਣ ਮਿੱਤਰੋ ਆਪਾਂ ਵਾਪਸ ਆਪਣੇ ਇੰਡੀਆ ਨੂੰ ਚੱਲਦੇ ਆ ਤੇ ਬੱਸ ਉਡੀਕਦੇ ਵੀ ਬੱਸ ਕਿੱਥੇ ਵਾ, ਕਿਉਂਕਿ ਇੰਡੀਅਨ ਆਰਮੀ ਮੈਨੂੰ ਤਾਂ ਕਹਿੰਦੀ ਵੀ ਤੂੰ ਚਾਰ ਵਜੇ ਇੱਥੇ ਇਮੀਗ੍ਰੇਸ਼ਨ, ਇੰਡੀਅਨ ਇਮੀਗ੍ਰੇਸ਼ਨ ਦੇ ਵਿੱਚ ਐਂਟਰ ਹੋਣਾ ਚਾਹੀਦਾ। ਤੇ ਖੈਰ ਯਾਰ ਵੇਖਣੇ ਜਾ ਕੇ ਫਿਰ ਕੀ ਬਣਦਾ ਵੀ ਸਾਰਾ ਤਾਂ ਨਹੀਂ ਘੁੰਮਿਆ ਗਿਆ ਹਜੇ। ਗੁਰੂ ਨਾਨਕ ਪਾਤਸ਼ਾਹ ਦੇ ਉਹ ਖੇਤ ਜਿੱਥੇ ਆਖਰੀ ਟਾਈਮ ਦੇ ਵਿੱਚ ਉਹ ਖੇਤੀ ਕਰਦੇ ਸੀਗੇ, ਪੈਲੀਆਂ ਵਾਹੁੰਦੇ ਸੀਗੇ, ਉਹ ਨਹੀਂ ਵੇਖੀਆਂ ਗਈਆਂ।
ਤੇ ਖੈਰ ਚਲੋ, ਫੇਰ ਕਿਤੇ ਸਬੱਬ ਬਣਿਆ ਤੇ ਆਪਾਂ ਉਹ ਜ਼ਰੂਰ ਵੇਖਾਂਗੇ। ਇਹਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਤੇ ਐਵੇਂ ਦੇ ਵਲੋਗ ਆਉਂਦੇ ਰਹਿਣਗੇ। ਤੇ ਤੁਸੀਂ ਕਦੋਂ ਕਰਤਾਰਪੁਰ ਸਾਹਿਬ ਦਰਬਾਰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਆਉਣਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੀ। ਇਸ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਜੀ। ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਦੇ ਨਾਲ। Okay, bye, love you all.